ਸੁਖਬੀਰ ਸਿੰਘ ਬਾਦਲ ਤੇ ਅਟੈਕ ਹੋਇਆ, ਵਾਲ ਵਾਲ ਬਚੇ ਜਾਂ ਗੁਰੂ ਰਾਮਦਾਸ ਹੀ ਹੱਥ ਦੇ ਕੇ ਉਹਨਾਂ ਦੀ ਜ਼ਿੰਦਗੀ ਬਖਸ਼ ਦਿੱਤੀ ਹੋਗੀ। ਹੁਣ ਅਕਾਲ ਤਖਤ ਸਾਹਿਬ ਤੋਂ ਵੀ ਸੁਖਬੀਰ ਤੇ ਅਟੈਕ ਨਹੀਂ, ਅਕਾਲ ਤਖਤ ਸਾਹਿਬ ਤੇ ਅਟੈਕ ਆ। ਉਧਰ ਇੱਕ ਇਸ਼ੂ ਵੱਡਾ ਬਣ ਗਿਆ ਹੈਗਾ, ਜਿਹੜੇ ਐਂਟੀ ਅਕਾਲੀ ਦਲ ਕਹਿ ਲਓ ਜਾਂ ਐਂਟੀ ਸੁਖਬੀਰ ਸਿੰਘ ਬਾਦਲ ਕਹਿ ਲਓ, ਕਿ ਜੀ ਨਰਾਇਣ ਸਿੰਘ ਚੌੜੇ ਦੀ ਪੱਗ ਉਤਾਰ ਦਿੱਤੀ ਹੈ, ਬੇਅਦਬੀ ਹੋ ਗਈ ਜੀ, ਸਜ਼ਾ ਮਿਲਣੀ ਚਾਹੀਦੀ।
ਜਿਹੜਾ ਬੰਦਾ ਜਿਹੜਾ ਬੰਦਾ ਅਕਾਲ ਤਖਤ ਤੇ ਹਥਿਆਰ ਲੈ ਕੇ ਪਹੁੰਚ ਗਿਆ ਤੇ ਉਹਨੇ ਇਹਨੂੰ ਮੌਕਾ ਸਮਝਿਆ ਕਿ ਊਂ ਤਾਂ ਮੈਨੂੰ ਸੁਖਬੀਰ ਬਾਦਲ ਕਿਤੇ ਟੱਕਰਨਾ ਨਹੀਂ, ਅੱਜ ਮੈਨੂੰ ਅਕਾਲ ਤਖਤ ਤੇ ਬੈਠਾ ਟੱਕਰ ਗਿਆ। ਅਕਾਲ ਤਖਤ ਦੀ ਸ਼ਰਨ ਦੇ ਵਿੱਚ ਬੈਠੇ ਬੰਦੇ ਤੇ ਜਿਸ ਬੰਦੇ ਨੇ ਗੋਲੀ ਚਲਾਤੀ, ਇਹ ਗੱਲ ਸੁਣਨ 'ਚ ਬਹੁਤ ਭੈੜੀ ਲੱਗੂਗੀ ਤੁਹਾਨੂੰ, ਲੇਕਿਨ ਮੈਂ ਕਹਿੰਦਾ ਵੈਸੇ ਹੀ ਪੱਗ ਦਾ ਅਧਿਕਾਰੀ ਨਹੀਂ। ਇੱਕ ਸਿੱਖ ਹੋ ਕੇ ਬੰਦਾ ਅਕਾਲ ਤਖਤ ਨੂੰ ਮਿਸਯੂਜ਼ ਕਰ ਰਿਹਾ। ਇੰਨਾ ਤਾਂ ਸਾਡੇ ਵਰਗੇ ਸੋ ਕਾਲਡ ਕਾਮਰੇਡਾਂ ਨੇ ਕਦੇ ਨਹੀਂ ਸੋਚਿਆ। ਬੰਦਾ ਕਹਿੰਦਾ ਤੂੰ ਬਾਹਰ ਨਿਕਲ, ਮੈਂ ਤੈਨੂੰ ਫੇਰ ਸੁਲਝੂੰਗਾ। ਉਹਨੇ ਸੋਚਿਆ ਕਿ ਯਾਰ ਹੋਰ ਤਾਂ ਕਿਤੇ ਟੱਕਰਨਾ ਹੀ ਨਹੀਂ ਇਹ। ਖੁਦਾ ਨਾ ਖਾਸਤਾ ਜੇ ਸੁਖਬੀਰ ਬਾਦਲ ਨੂੰ ਗੋਲੀ ਵੱਜ ਜਾਂਦੀ, ਕੀ ਇਹ ਬਹੁਤ ਵੱਡੀ ਮਤਲਬ ਕਿ ਅਕਾਲ ਤਖਤ ਸਾਹਿਬ ਨੂੰ ਬਹੁਤ ਵੱਡਾ ਸਨਮਾਨ ਜਾਂਦਾ ਹੈ ਕਿ ਯਾਰ ਇੱਥੇ ਤਾਂ ਬੰਦਿਆਂ ਦੀ ਹੱਤਿਆ ਹੋ ਜਾਂਦੀ ਹੈ। ਉੱਨੀ ਸੌ ਚੁਰਾਸੀ ਤੋਂ ਬਾਅਦ ਅਕਾਲ ਤਖਤ ਤੇ ਹੁਣ ਗੋਲੀ ਚੱਲੀ ਹੈ ਤੇ ਕਿਸੇ ਬਗਾਨੇ ਨੇ ਨਹੀਂ ਚਲਾਈ, ਸਾਡੇ ਨੇ ਚਲਾਈ ਹੈ। ਉਹ ਬੰਦਾ ਤਾਂ ਵੈਸੇ ਸਿੱਖੀ ਦਾ ਅਧਿਕਾਰੀ ਨਹੀਂ ਹੈ। ਜਿਸ ਬੰਦੇ ਨੇ ਇੰਨੀ ਵੇਟ ਨਹੀਂ ਕੀਤੀ ਕਿ ਚੱਲ ਯਾਰ ਮੈਂ ਤੈਨੂੰ ਟੱਕਰੂੰਗਾ ਤੂੰ ਬਾਹਰ ਆ, ਹੁਣ ਤਾਂ ਓਟ ਤੱਕੀ ਕਿ ਯਾਰ ਠੀਕ ਹੈ ਇੱਥੇ ਟੱਕਰ ਗਿਆ, ਹੁਣ ਤੇ ਮਰਿਆਦਾ ਦੀ ਪਰਵਾਹ ਨਹੀਂ ਕੀਤੀ। ਨਹੀਂ, ਉਹ ਉਹ ਬੰਦੇ ਦੀ ਮੈਂ ਨਹੀਂ, ਨਰਾਇਣ ਸਿੰਘ ਚੌੜੇ ਦਾ ਅਤੀਤ ਕੀ ਹੈ ਮੈਨੂੰ ਨਹੀਂ ਪਤਾ ਕੌਣ ਹੈ, ਲੇਕਿਨ ਉਸ ਬੰਦੇ ਨੇ ਸਿੱਖ ਮਰਿਆਦਾ ਦਾ ਧਿਆਨ ਨਹੀਂ ਰੱਖਿਆ। ਉਹਨੂੰ ਨਹੀਂ ਤੁਸੀਂ ਹੀਰੋ ਬਣਾ ਕੇ ਜੋ ਪੇਸ਼ ਕਰਨ ਨੂੰ ਤਾਂ ਸਾਰਿਆਂ ਨੂੰ ਅਸੀਂ ਬਣਾ ਬਣਾ ਕੇ ਪੇਸ਼ ਕਰੀਏ ਨਾ। ਸਿੱਖਾਂ ਦੀ ਪ੍ਰੋਬਲਮ ਹੀ ਇਹੀ ਹੈ ਕਿ ਸਾਡੇ ਕੋਲੇ ਸਹੀ ਮਾਇਨਿਆਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਾਨੂੰ ਮਾਡਲ ਹੀ ਨਹੀਂ ਮਿਲਿਆ। ਹੁਣ ਤਾਂ ਸਾਡਾ ਪੱਧਰ ਹੀ ਡਿੱਗ ਪਿਆ, ਜਿਹੜਾ ਚੌਥੇ ਦਿਨ ਮਾੜਾ ਜਿਹਾ ਫੇਸਬੁੱਕ ਤੇ ਚਾਰ ਡਾਇਲੌਗ ਮਾਰ ਦਿੰਦਾ ਸੀ ਉਸ ਨੂੰ ਆਪਣਾ ਹੀਰੋ ਮੰਨ ਲੈਂਦੇ ਹਾਂ।
ਆਹੋ, ਵੱਡਾ ਹੀਰੋ।
ਉਹ ਸਾਡੇ ਲਈ ਸਿੱਖਾਂ ਦਾ ਮਤਲਬ ਕਿ ਮਿਆਰ ਇਸ ਪੱਧਰ ਤੇ ਡਿੱਗ ਪਿਆ। ਅਸੀਂ ਉਸ ਕੌਮ ਨੂੰ ਬਿਲੋਂਗ ਕਰਦੇ ਹਾਂ ਜਿਸ ਨੂੰ ਬਾਬਾ ਨਾਨਕ ਨੇ ਸ਼ੁਰੂ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਿਪਰੈਜ਼ੈਂਟ ਕੀਤਾ। ਅਸੀਂ ਉਸ ਕੌਮ ਨੂੰ ਬਿਲੋਂਗ ਕਰਦੇ ਹਾਂ। ਤੇ ਸਾਡੇ ਤੁਸੀਂ ਦੇਖ ਲਓ ਕੋਈ ਤੁਰਿਆ ਫਿਰਦਾ ਬੰਦਾ ਦੁੱਕੀ ਤਿੱਕੀ ਆ ਰਿਹਾ ਗੈਰਾ ਨੱਥੂ ਖੇਰਾ ਚਾਰ ਦਿਨ ਗਰਮਾ ਗਰਮ ਬਿਆਨ ਦਿੰਦਾ, ਅਸੀਂ ਸਿੱਖ ਉਸ ਨੂੰ ਲੀਡਰ ਮੰਨ ਲੈਂਦੇ ਹਾਂ, ਡੱਕੇ ਦਾ ਉਸ ਨੂੰ ਪਤਾ ਨਹੀਂ ਹੁੰਦਾ। ਇਹ ਸਾਡੀ ਸਿੱਖਾਂ ਦੀ ਟ੍ਰੈਜਡੀ ਹੈ।
ਅੱਛਾ, ਜਿਹੜੀ ਸਟੇਟ ਕਹਿ ਰਹੀ ਹੈ, ਕਹਿ ਰਹੀ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਨੇ ਖੁਦ ਡਰਾਮਾ ਕੀਤਾ ਸਿੰਪਥੀ ਲੈਣ ਵਾਲਾ, ਇਹਨੂੰ ਕਿਵੇਂ ਦੇ
ਹਾਂ, ਇਹ ਮੈਂ ਸ਼ਾਇਦ ਉੱਥੋਂ ਦੇ ਐਸਐਸਪੀ ਸਾਹਿਬ ਨੇ ਵੀ ਇਹ ਗੱਲ ਕਹੀ ਹੈ।
C P C P police commissioner, I G rank.
ਕਿੰਨਾ ਮੰਦਭਾਗੀ ਗੱਲ ਹੈ ਯਾਰ। ਮੈਂ ਕਹਿੰਦਾ ਕੀਤਾ ਹੋਊਗਾ, ਤੁਹਾਡੀ ਜ਼ਿੰਮੇਵਾਰੀ ਕੀ ਕਹਿੰਦੀ ਹੈ? ਤੁਸੀਂ ਪਕੜ ਲਓ ਜੇ ਤੁਹਾਨੂੰ ਲੱਗਦਾ ਹੈ। ਮਤਲਬ ਕਿ ਸਾਡੀ ਪੰਜਾਬੀਆਂ ਦੀ ਨਾ ਸੰਵੇਦਨਸ਼ੀਲਤਾ ਖਤਮ ਹੋ ਗਈ, ਮਰ ਗਈ। ਮਤਲਬ ਕਿ ਅਸੀਂ ਰਾਜਨੀਤੀ ਵਿੱਚ ਇੰਨੇ ਕੁ ਡੂੰਘੇ ਉਤਰ ਗਏ ਹਾਂ ਕਿ ਸਾਡੀ ਸੰਵੇਦਨਸ਼ੀਲਤਾ ਨਹੀਂ ਬਚੀ। ਸਾਡੇ ਲਈ ਕਿਸੇ ਦਾ ਜਿਉਣਾ ਮਰਨਾ ਮੈਟਰ ਹੀ ਨਹੀਂ ਕਰਦਾ।
ਗੋਲੀ ਚੱਲੀ ਹੈ, ਸਭ ਨੇ ਉਹ ਵੀਡੀਓ ਦੇਖਿਆ। ਮੈਂ ਥੀਏਟਰ ਦਾ ਬੰਦਾ, ਮੈਂ ਫਿਲਮ ਲਾਈਨ ਨਾਲ ਜੁੜਿਆ ਹੋਇਆ, ਮੈਂ ਤੁਹਾਨੂੰ ਗਰੰਟੀ ਨਾਲ ਕਹਿ ਸਕਦਾ ਕਿ ਉਹ ਸੀਨ ਨਕਲੀ ਨਹੀਂ ਸੀਗਾ। ਜਿਹੜੇ ਮਤਲਬ ਕਿ ਡਾਕਟਰਾਈਡ ਸੀਨ ਹੁੰਦੇ ਆ ਨਾ, ਉਹ ਸੀਨ ਹੋਰ ਤਰੀਕੇ ਦੇ ਹੁੰਦੇ ਆ। ਇਹ ਤਾਂ ਉਹ ਜਿਹੜਾ ਪੁਲਿਸ ਜਿਹੜਾ ਬਾਡੀਗਾਰਡ ਸੀਗਾ ਜਸਬੀਰ ਸਿੰਘ, ਜੇ ਇੱਕ ਸੈਕਿੰਡ ਦੀ ਦੇਰੀ ਹੋਈ ਹੁੰਦੀ, ਮੈਂ ਕਹਿੰਦਾ ਉਸ ਦਿਨ ਕੁਝ ਭਾਣਾ ਵਾਪਰ ਜਾਣਾ ਸੀ।
ਪੀਐਸਓ ਉਹਨਾਂ ਦਾ, ਹਾਂ
ਤੇ ਅਸੀਂ ਇਸ ਦੇ ਸਾਡੇ ਨਾਲ ਕੁਝ ਫੇਸਬੁੱਕ ਦੇ ਵਿਦਵਾਨ ਨੇ, ਚਲੋ ਸੀਪੀ ਸਾਹਿਬ ਨੂੰ ਤਾਂ ਮੈਂ ਹੁਣ ਕੀ ਕਹਿ ਸਕਦਾ, ਸਰਕਾਰੀ ਪੋਸਟ ਤੇ ਬੈਠ ਕੇ ਉਹਨਾਂ ਨੂੰ ਇਹੋ ਜਿਹਾ ਹਲਕਾ ਬਿਆਨ ਨਹੀਂ ਸੀ ਦੇਣਾ ਚਾਹੀਦਾ। ਉਹ ਇੱਕ ਪੁਲਿਸ ਅਧਿਕਾਰੀ ਨੂੰ ਬਿਆਨ ਦਵਾਇਆ ਜਾਂਦਾ, ਪੁਲਿਸ ਅਧਿਕਾਰੀ ਨੂੰ ਉਹ ਜੇ ਉਹਨੂੰ ਸ਼ੱਕ ਵੀ ਹੈ ਤੇ ਉਹ ਇਹ ਬਿਆਨ ਮੀਡੀਆ ਥੋੜ੍ਹੀ ਦਿੰਦਾ, ਉਹ ਤਾਂ ਪਹਿਲਾਂ ਉਸ ਦੀ ਇਨਵੈਸਟੀਗੇਸ਼ਨ ਕਰੂਗਾ ਨਾ, ਫਿਰ ਤੱਥ ਸਾਹਮਣੇ ਲੈ ਕੇ ਆਉਂਦਾ। ਉਹਨੇ ਤਾਂ ਪਹਿਲਾਂ ਹੀ ਬਿਆਨ ਦਾਗਤਾ, it means ਉਸ ਤੋਂ ਘੁਵਾਇਆ ਗਿਆ ਜਾਂ ਉਹ ਪੋਲਿਟਿਕਸ ਦਾ ਹਿੱਸਾ ਹੈ ਜਾਂ ਉਸ ਤੇ ਕੋਈ ਪ੍ਰੈਸ਼ਰ ਸੀ। ਠੀਕ ਹੈ, ਉਹਦਾ ਬਿਆਨ ਬਿਲਕੁਲ ਵੀ ਮਤਲਬ ਕਿ ਵਿਸ਼ਵਾਸਯੋਗ ਨਹੀਂ ਹੈ। ਲੇਕਿਨ ਮੈਂ ਤੁਹਾਨੂੰ ਸਾਡੇ ਮੀਡੀਆ ਵਾਲੇ ਵਿਦਵਾਨਾਂ ਦੀ ਗੱਲ ਕਰਦਾ ਜਿਹੜੇ ਕਹਿ ਰਹੇ ਨੇ ਕਿ ਇਹ ਨਕਲੀ ਹਮਲਾ ਹੋ ਸਕਦਾ। ਅਸੀਂ ਨਾ ਬੇਸਿਕਲੀ ਉਹ ਲੋਕ ਹਾਂ ਜਿਨ੍ਹਾਂ ਨੂੰ ਨਾ ਹਰ ਗੱਲ ਤੇ ਜ਼ਬਰਦਸਤੀ ਹੋਰ ਰੰਗਤ ਦੇਣ ਦੀ, ਮਤਲਬ ਕਿ ਹੋਰ ਹੀ ਅਰਥ ਕੱਢਣ ਦੀ ਆਦਤ ਪੈ ਚੁੱਕੀ ਹੈ। ਸਿੱਖ ਵਿਦਵਤਾ ਬੇਲਗਾਮ ਹੈ। ਅਸੀਂ ਤਾਂ ਹਨੇਰੇ ਕਮਰੇ ਦੇ ਵਿੱਚ ਉਸ ਕਾਲੀ ਬਿੱਲੀ ਨੂੰ ਵੀ ਲੱਭ ਲੈਂਦੇ ਹਾਂ ਜਿਹੜੀ ਕਿ ਉੱਥੇ ਹੈ ਹੀ ਨਹੀਂ।
ਹੈ
ਆਹ ਸਾਡਾ ਮਤਲਬ ਕਿ ਕਿਰਦਾਰ ਬਣ ਚੁੱਕਿਆ। ਹਰ ਗੱਲ ਦੇ ਵਿੱਚ ਸ਼ੱਕ, ਅਸੀਂ ਐ ਨਹੀਂ ਹੋਣਾ, ਐ ਹੋਣਾ, ਐ, ਔਰ ਅਸੀਂ ਬਹੁਤ ਜਲਦੀ ਦੂਜਿਆਂ ਦੇ ਨੈਰੇਟਿਵ ਵਿੱਚ ਫਸ ਜਾਂਦੇ ਹਾਂ। ਹੁਣ ਦੇਖੋ ਇੱਕ ਤਰੀਕਾ ਹੈ, ਸੁਖਬੀਰ ਬਾਦਲ ਦੇ ਉੱਪਰ ਹਮਲਾ ਹੋਇਆ, ਵਿਰੋਧੀਆਂ ਨੂੰ ਲੱਗੂਗਾ ਦੇਖੋ ਇਹ ਤਾਂ ਯਾਰ ਦੁਬਾਰਾ ਸੈਂਪਤੀ ਨਾ ਲੈ ਜੇ ਕਿਤੇ, ਤਾਂ ਉਸ ਸੈਂਪਤੀ ਦੀ ਨੈਰੇਟਿਵ ਨੂੰ ਕੱਟਣ ਦੇ ਲਈ ਅਚਾਨਕ ਇਹ ਚੀਜ਼ ਉਭਾਰ ਦਿੱਤੀ ਜਾਂਦੀ ਹੈ ਕਿ ਤਾਂ ਕੋਈ ਪਾਗਲ ਹੁੰਦਾ। ਔਰ ਜੇ ਜੇ ਤਾਂ ਹੁੰਦਾ ਨਾ ਕੋਈ ਆਮ ਬੰਦਾ ਹੁੰਦਾ, ਅਣਪਛਾਤਾ ਬੰਦਾ ਹੁੰਦਾ, ਤੁਸੀਂ ਸ਼ੱਕ ਵੀ ਕਰੋ। ਦੂਜੇ ਪਾਸੇ ਜੋ ਬੰਦੇ ਨੇ ਹਮਲਾ ਕੀਤਾ, ਕੀ ਨਾਮ ਸੀ ਉਹਨਾਂ ਦਾ, ਨਰਾਇਣ ਸਿੰਘ, ਉਹਦਾ ਤਾਂ ਦੱਸਿਆ ਜਾ ਰਿਹਾ ਕਿ ਬਹੁਤ ਵੱਡਾ ਇੱਕ ਹਿਸਟਰੀ ਹੈ ਉਹਦੀ, ਠੀਕ ਹੈ।
ਨਰਾਇਣ ਚੌੜਾ, ਹਾਂ ਹਿਸਟਰੀ।
ਉਸ ਬੰਦੇ ਤੇ ਤਾਂ ਤੁਸੀਂ ਮੰਨ ਲਓ ਨਾ, ਉਹ ਤਾਂ ਪੱਕੇ ਇਰਾਦੇ ਨਾਲ ਹੀ ਆਇਆ ਨਾ, ਉਹ ਤਾਂ ਜੋ ਕੁਝ ਵੀ ਹੈ ਉਹ ਤਾਂ ਸੱਚੀ ਮੁੱਚੀ ਮਾਰਨ ਦੇ ਲਈ ਆਇਆ, ਉਹ ਕਿਸੇ ਗੇਮ ਦਾ ਹਿੱਸਾ ਨਹੀਂ ਹੋ ਸਕਦਾ। ਤੇ ਜਿਹੜੇ ਬੰਦੇ ਨੂੰ ਲੱਗਦਾ ਕਿ ਉਸ ਪੱਧਰ ਤੇ ਪਹੁੰਚਿਆ ਹੋਇਆ ਖਾੜਕੂ ਜੇ ਉਹ ਕਿਸੇ ਗੇਮ ਦਾ ਹਿੱਸਾ ਹੋ ਸਕਦਾ ਹੈ, ਫਿਰ ਤੁਹਾਡੇ ਕੋਲੇ ਬਚਿਆ ਕੀ?
ਫਿਰ ਸਾਨੂੰ ਅਤੀਤ ਸਾਰਾ ਫਰੋਲਣਾ ਪੈਣਾ।
ਹਾਂ, ਫਿਰ ਤਾਂ ਤੁਸੀਂ ਆਪਣਾ ਸਾਰਾ ਅਤੀਤ ਫਰੋਲੋ ਨਾ ਕਿ ਤੁਹਾਡਾ ਕਿਹੜਾ ਕਿਹੜਾ ਬੰਦਾ ਕਿਹੜਾ ਕਿਹਦੇ ਕਿਹਦੇ ਨਾਲ ਰਲਿਆ ਸੀ ਤੇ ਕਿਹਦੇ ਇਸ਼ਾਰੇ ਤੇ ਉਹਨੇ ਕੀ ਨਹੀਂ ਕੀਤਾ। ਤੁਸੀਂ ਆਪ ਹੀ ਆਪਣੇ ਉਸ ਬੰਦੇ ਦੀ ਪੱਗ ਪਿੱਛੇ ਤੁਸੀਂ ਲੜ ਰਹੇ ਹੋ, ਨਾਲੇ ਤੁਸੀਂ ਉਸ ਤੇ ਅੱਧੇ ਬੰਦੇ ਸ਼ੱਕ ਕਰੀ ਜਾਂਦੇ ਹੋ। ਠੀਕ ਹੈ, ਤਾਂ ਫਿਰ ਤੁਹਾਡੇ ਪੱਲੇ ਹੀਰੋ ਬਚਿਆ ਕੌਣ? ਤੁਸੀਂ ਤਾਂ ਫਿਰ ਆਪਣੇ ਜਿੰਨੇ ਬੰਦਿਆਂ ਨੂੰ ਤੁਸੀਂ ਹੁਣ ਤੱਕ ਹੀਰੋ ਬਣਾਇਆ ਨਾ, ਤੁਸੀਂ ਇੱਕ ਇੱਕ ਵਾਰੀ ਉਹਦੀ ਮਿੱਟੀ ਫਰੋਲ ਕੇ ਦੇਖੋ।
ਮਤਲਬ ਤੁਹਾਡਾ ਕੀ ਲੱਗਦਾ ਕਿ ਜਿਹੜਾ ਵਰਤਾਂਤ ਹੁਣ ਘੜਿਆ ਜਾ ਰਿਹਾ ਹੈਗਾ ਉਹ ਅਕਾਲੀ ਦਲ ਦੇ ਖਿਲਾਫ ਘੜਿਆ ਜਾ ਰਿਹਾ ਹੈਗਾ, ਕਿ ਇਹ ਵੀ ਇੱਕ ਸਿੰਪਥੀ ਲੈਣ ਦਾ ਡਰਾਮਾ ਕਰਦੇ ਵੀ ਆਉਣ ਵਾਲੀਆਂ ਸਤਾਈ ਦੀ ਜਿਹੜੀ ਗੇਮ ਤਿਆਰ ਕੀਤੀ ਜਾ ਰਹੀ ਹੈਗੀ?
ਹਾਂ ਬਿਲਕੁਲ, ਸਾਨੂੰ ਇੰਨੇ ਮੈਂ ਕਹਿੰਦਾ ਪੰਜਾਬੀਆਂ ਨੂੰ ਇਸ ਲੈਵਲ ਤੇ ਨਹੀਂ ਡਿੱਗਣਾ ਚਾਹੀਦਾ ਯਾਰ ਕਿ ਸਾਡੇ ਅੰਦਰੋਂ ਮਨੁੱਖੀ ਸੰਵੇਦਨਾ ਹੀ ਮਰ ਜੇ। ਤੁਸੀਂ ਕਹਿੰਦੇ ਹੋ ਕਿ ਅਸੀਂ ਸੁਖਬੀਰ ਬਾਦਲ ਨੇ ਜੋ ਕੀਤਾ ਸੀ ਉਸ ਤੇ ਗੁੱਸੇ ਹਾਂ। ਮੈਂ ਕਹਿੰਦਾ ਕਿ ਜੋ ਕੁਝ ਸੁਖਬੀਰ ਬਾਦਲ ਦੇ ਟਾਈਮ ਤੇ ਹੋਇਆ, ਤੁਸੀਂ ਇੱਕ ਵਾਰੀ ਉਸ ਨੂੰ ਮੁੜ ਵਿਚਾਰ ਕੇ ਦੇਖੋ।
ਰਾਜਨੀਤੀ ਤਿੰਨ ਕਿਸਮ ਦੇ ਸੱਚ ਹੁੰਦੇ ਆ, ਮੈਂ ਇਹ ਮੰਨ ਕੇ ਚੱਲਦਾ। ਇੱਕ ਤਾਂ ਸੱਚ ਉਹ ਹੁੰਦਾ ਜਿਹੜਾ ਕਦੇ ਸਾਨੂੰ ਸਮਝ ਨਹੀਂ ਆਉਂਦਾ, ਪਤਾ ਹੀ ਨਹੀਂ ਹੁੰਦਾ, ਅੰਦਰ ਦਰਬਾਰਾਂ ਦੇ ਅੰਦਰ ਵਾਪਰਿਆ ਹੁੰਦਾ ਉਹ ਭੁੱਲਰ ਸਾਹਿਬ, ਸਾਨੂੰ ਕਦੇ ਨਹੀਂ ਪਤਾ ਲੱਗਦਾ ਬਾਹਰ ਕੀ ਹੋਇਆ। ਮਹਾਤਮਾ ਗਾਂਧੀ ਦੀ ਅੰਗਰੇਜ਼ਾਂ ਨਾਲ ਕੋਈ ਸੀ ਕਿ ਨਹੀਂ, ਮਾਸਟਰ ਤਾਰਾ ਸਿੰਘ ਤੇ ਉਹਨਾਂ ਵਿੱਚ ਕੀ ਹੋਇਆ ਸਾਨੂੰ ਨਹੀਂ ਪਤਾ, ਅੰਦਰ ਬੰਦ ਕਮਰਿਆਂ ਦੇ ਵਿੱਚ। ਦੂਜਾ ਸੱਚ ਉਹ ਹੁੰਦਾ ਜਿਹਦੀ ਬਾਹਰ ਪਰਸੈਪਸ਼ਨ ਬਣ ਜਾਂਦੀ ਹੈ, ਤੇ ਪਰਸੈਪਸ਼ਨ ਇਹ ਬਣੀ ਹੋਈ ਹੈ ਕਿ ਮਹਾਤਮਾ ਗਾਂਧੀ ਪੰਜਾਬ ਦੇ ਹੱਕ ਵਿੱਚ ਨਹੀਂ ਸੀ, ਉਹਨੇ ਸਿੱਖਾਂ ਨਾਲ ਧਰੋਹ ਕੀਤਾ, ਨਹਿਰੂ ਨੇ ਸਿੱਖਾਂ ਨਾਲ ਧਰੋਹ ਕੀਤਾ, ਇਹ ਇੱਕ ਪਰਸੈਪਸ਼ਨ ਬਣ ਗਈ ਤੇ ਤੀਜਾ ਸੱਚ ਉਹ ਹੁੰਦਾ ਜਿਹੜਾ ਸਰਕਾਰਾਂ ਬਣਾਉਂਦੀਆਂ ਨੇ, ਸਿਰਜਦੀਆਂ ਨੇ।
ਜੀ।
ਸਾਨੂੰ ਕਦੇ ਨਹੀਂ ਪਤਾ ਲੱਗੂਗਾ ਕਿ ਇਹ ਹਮਲੇ ਦਾ ਸੱਚ ਕੀ ਸੀ, ਕਿਹਨੇ ਇਹ ਗੇਮ ਤਿਆਰ ਕੀਤੀ, ਕਦੋਂ ਕਿਹੜੇ ਆਪਰੇਸ਼ਨ ਬਲੂ ਸਟਾਰ 'ਚ ਕੀ ਹੋਇਆ, ਆਪਰੇਸ਼ਨ ਬਲੈਕ ਥੰਡਰ 'ਚ ਕੀ ਹੋਇਆ, ਦਿੱਲੀ ਦੇ ਦੰਗਿਆਂ 'ਚ ਕੀ ਹੋਇਆ। ਸਾਨੂੰ ਅੰਦਰਲੇ ਸੱਚ ਕਦੇ ਸਮਝ ਨਹੀਂ ਆਉਣ ਲੱਗਣਗੇ। ਜੋ ਕੁਝ ਸਾਡੇ ਮਨ ਦੇ ਵਿੱਚ ਤਸਵੀਰ ਉੱਭਰਦੀ ਹੈ ਜਾਂ ਉਹ ਸੱਚ ਹੈ ਜਾਂ ਸਰਕਾਰਾਂ ਨੇ ਦਿਖਾਇਆ। ਤਾਂ ਇਹ ਸਮਝ ਲਓ ਤੁਸੀਂ ਕਿ ਇਹ ਹੁਣ ਕੋਈ ਸਰਕਾਰਾਂ ਨੂੰ ਕਹਿ ਲਓ, ਏਜੰਸੀਆਂ ਨੂੰ ਕਹਿ ਲਓ, ਜਾਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਨੂੰ ਕਹਿ ਲਓ, ਸਾਨੂੰ ਇੱਕ ਝੂਠਾ ਸੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਨੂੰ ਲੱਗਦਾ ਨਹੀਂ ਕਿ, ਦੇਖੋ ਜਾਤੀ ਤੌਰ ਤੇ ਮੈਂ ਉਹ ਵੀਡੀਓ ਨੂੰ ਵਾਰ-ਵਾਰ ਦੇਖਿਆ, ਮੇਰਾ ਮਨ ਨਹੀਂ ਮੰਨਦਾ ਕਿ ਉਹ ਇੱਕ ਮਤਲਬ ਕਿ planned drama, scripted drama. No, that was so risky, that was so close, ਉਹ ਕੁਝ ਵੀ ਹੋ ਸਕਦਾ ਸੀ। ਮੈਂ
ਅਕਾਲੀ ਦਲ ਤੇ ਕਹਿ ਰਹੇ ਸਟੇਟ ਸਪਾਂਸਰਡ ਹੋ ਸਕਦਾ, ਜਿਵੇਂ ਉੱਥੇ ਪੁਲਿਸ ਅਧਿਕਾਰੀ ਨਰਾਇਣ ਸਿੰਘ ਚੌੜਾ ਨੂੰ ਮਿਲ ਰਹੇ ਸੀ, ਵਾਰ-ਵਾਰ ਮਿਲ ਰਹੇ, ਉਹ ਡਾਇਰੈਕਸ਼ਨ ਦੇ ਰਹੇ।
ਹਾਂ, ਉਹ ਵੀਡੀਓ ਵੀ ਵੀਡੀਓ ਅਕਾਲੀ ਦਲ ਵਾਲੇ ਵਾਹ ਵਾਹ ਸ਼ੇਅਰ ਕਰ ਰਹੇ ਨੇ ਕਿ ਉਹ ਬੰਦਾ ਜਿਹੜਾ ਸੀ, ਦੇਖੋ ਐਡੇ ਵੱਡੇ ਉਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਨਾਲ ਉਹ ਦਰਬਾਰ ਸਾਹਿਬ ਦੇ ਵਿੱਚ ਬੰਦੇ ਦੀ ਐਂਟਰੀ, ਉਹ ਵੀ ਪੁਲਿਸ ਦੇ ਹੁੰਦੇ ਹੋਏ, ਖਾਸ ਤੌਰ ਤੇ ਜਦੋਂ ਇੱਕ ਵੀਆਈਪੀ ਜਿਸ ਨੂੰ ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ ਉਹ ਉੱਥੇ ਮੌਜੂਦ ਹੈ, ਉਸ ਨੂੰ ਸੀਰੀਅਸਲੀ ਤਾਂ ਲਿਆ ਜਾਣਾ ਬਣਦਾ ਸੀ। ਇਹਦੇ ਵਿੱਚ ਕਿਤੇ ਨਾ ਕਿਤੇ ਸਿਕਿਉਰਿਟੀ ਲੈਪਸ ਤਾਂ ਹੈਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਲੇਕਿਨ ਉਹ ਬਾਅਦ ਦੇ ਵਿੱਚ ਸੀਪੀ ਸਾਹਿਬ ਦਾ ਇਹ ਕਹਿਣਾ ਨਹੀਂ, ਉਹ ਠੀਕ ਨਹੀਂ ਸੀ, ਉਹਨਾਂ ਨੂੰ ਆਪਣਾ ਇਹ ਬਿਆਨ ਵਾਪਸ ਲੈਣਾ ਚਾਹੀਦਾ। ਘੱਟੋ ਘੱਟ ਜ਼ਿੰਮੇਵਾਰੀ ਵਾਲੀ ਪੋਸਟ ਤੇ ਨੇ, ਜੇ ਉਹਨਾਂ ਨੂੰ ਕੋਈ ਸ਼ੱਕ ਹੈ ਤਾਂ ਉਹ ਅੰਦਰ ਖਾਤੇ ਜਾਂਚ ਕਰਨਗੇ, ਇਹ ਉਹਨਾਂ ਦੇ ਕੰਮ ਦਾ ਹਿੱਸਾ ਹੈ, ਇਹ ਪ੍ਰੋਟੋਕੋਲ ਆ ਉਹਨਾਂ ਦਾ। ਉਹ ਪਬਲਿਕਲੀ ਬਿਆਨ ਨਹੀਂ ਦੇ ਸਕਦੇ। ਇੱਕ ਪੁਲਿਸ ਵਾਲਾ ਪਬਲਿਕਲੀ ਵੈਸੇ ਨਹੀਂ ਬਿਆਨ ਦੇ ਸਕਦਾ ਜਦੋਂ ਤੱਕ ਉਹਦੇ ਹੱਥ ਵਿੱਚ ਠੋਸ ਸਬੂਤ ਨਹੀਂ ਮਿਲਦੇ। ਕਿਸੇ ਵੀ ਦੇਸ਼ ਦੇ ਵਿੱਚ ਇਦਾਂ ਨਹੀਂ ਵਾਪਰਦਾ, ਸਾਡੇ ਹੀ ਪੰਜਾਬ ਦੇ ਵਿੱਚ ਇਹ ਵਾਪਰ ਜਾਂਦਾ ਕਿ ਉਹ ਪੋਲੀਟੀਕਲੀ ਆ ਕੇ ਬਿਆਨ ਦੇਗੇ, ਨਹੀਂ, ਉਹ ਗਲਤ ਆ ਉਹਨਾਂ ਦਾ।